ਅੱਜ ਕੱਲ੍ਹ ਲੋਕ ਗੱਲਾਂ ਤੇ ਬਹੁਤ ਨੇ ਮੇਰੇ ਦਿਲ 'ਚ, ਪਰ ਮੈਂ ਕਹਿਣੀਆਂ ਨਹੀਂ, ਕਿਉਂਕਿ ਕੁਝ ਸੱਚੀਆਂ ਨੇ ਤੇ ਕੁਝ ਕੌੜੀਆਂ ਨੇ। ਜੇ ਮੈਂ ਕਹਿ ਤੀਆਂ ਤਾਂ ਕਿਸੇ ਨੇ ਸਹਿਣੀਆਂ ਨਹੀਂ। ਗੱਲ ਕੁਝ ਚਿਹਰੇ ਹੀ ਤਾਂ ਖਾਸ ਹੁੰਦੇ ਨੇ ਜਿਹੜੇ ਇੰਜ ਭੁਲਾਇਆਂ ਭੁੱਲਦੇ ਨਾ। ਕੁਝ ਕਿੱਸੇ ਦਿਲ ਵਿੱਚ ਦਫਨ ਹੁੰਦੇ, ਕਿਸੇ ਨਾਲ ਬਿਠਾਇਆਂ ਖੁੱਲ੍ਹਦੇ ਨਾ। ਕੋਈ ਕੌਡੀਆਂ ਲੈ ਕੇ ਖਰੀਦਣ ਤੁਰਿਆ ਏ, ਸਾਹਾਂ ਦੇ ਮੁੱਲ ਮਿਲਦੇ ਨਾ। ਜਿਹੜੇ ਬਿਖਰ ਕੇ ਖੁਦ ਹੀ ਸੰਭਲੇ ਹੋਣ, ਜਿਹੜੇ ਬਿਖਰ ਕੇ ਖੁਦ ਹੀ ਸੰਭਲੇ ਹੋਣ, ਉਹ ਆਉਂਦੇ ਜਾਂਦੇ ਤੇ ਡੁੱਲਦੇ ਨਾ, ਉਹ ਆਉਂਦੇ ਜਾਂਦੇ ਤੇ ਡੁੱਲਦੇ ਨਾ। ਤੇਰੀਆਂ ਚਲਾਕੀਆਂ ਨਾ ਫੜ ਸਕੀਏ, ਐਡੇ ਅਸੀਂ ਅਣਜਾਣ ਨੀ। ਬਸ ਗੱਲ ਸਿਰਫ ਇੰਨੀ ਆ ਕਿ ਤੈਨੂੰ ਸ਼ਰਮ ਨੀ ਤੇ ਸਾਨੂੰ ਮਾਣ ਨੀ। ਦਿਲਾਂ ਦੀਆਂ ਇਮਾਰਤਾਂ 'ਚ ਕਿਤੇ ਵੀ ਬੰਦਗੀ ਨੀ, ਤੇ ਪੱਥਰਾਂ ਦੀਆਂ ਇਮਾਰਤਾਂ 'ਚੋਂ ਖੁਦਾ ਲੱਭਦੇ ਨੇ ਲੋਕ।
ਲੋਕ ਗੀਤ।